ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੀਐਮ Bhagwant Mann ਦਾ ਐਕਸ਼ਨ ਤੇ ਐਕਸ਼ਨ ਹੋ ਰਿਹਾ ਹੈ ਔਰ ਦੂਜੇ ਪਾਸੇ ਨਾਅਰੇਬਾਜ਼ੀ ਹੋ ਰਹੀ ਹੈ ਪੰਜਾਬ ਦੇ ਅੰਦਰ ਕਿ ਦਿੱਲੀ ਵਾਲੇ ਭਜਾਓ ਤੇ ਪੰਜਾਬ ਬਚਾਓ। ਇੱਕ ਬੀਤੇ ਦਿਨੀ ਜਿਹੜਾ ਨਾਭੇ ਦੇ ਵਿੱਚ ਇੱਕ ਨੀਂਹ ਪੱਥਰ ਰੱਖਿਆ ਜਾਂਦਾ ਹੈ ਤੇ ਉਹ ਹਿੰਦੀ ਦੇ ਵਿੱਚ ਰੱਖਿਆ ਜਾਂਦਾ ਹੈ, ਉਹਨੂੰ ਲੈ ਕੇ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਹੁੰਦਾ ਹੈ, ਕਿਉਂਕਿ ਕਈ ਸਾਰੀਆਂ ਧਿਰਾਂ ਵਿਰੋਧ ਕਰਦੀਆਂ ਨੇ, ਆਮ ਲੋਕ ਵੀ ਕਰਦੇ ਨੇ, ਵਿਰੋਧੀ ਪਾਰਟੀਆਂ ਵੀ ਕਰਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਹਿੰਦੀ ਦੇ ਵਿੱਚ ਨੀਂਹ ਪੱਥਰ ਤਾਂ ਰਖਵਾ ਦਿੱਤਾ ਜਿਹੜਾ ਕਿ ਅਰਵਿੰਦ ਕੇਜਰੀਵਾਲ ਦੁਆਰਾ ਰਖਵਾਇਆ ਗਿਆ ਸੀ, ਔਰ ਦੂਜੇ ਪਾਸੇ ਤਾਮਿਲਨਾਡੂ ਦੀ ਭਾਸ਼ਾ ਯਾਨੀ ਤਾਮਿਲ ਭਾਸ਼ਾ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਸਿੱਖਿਆ ਨੀਤੀ ਲੈ ਕੇ ਆਉਣੀ ਹੈ, ਤਾਂ ਸਾਡੇ ਪੰਜਾਬ ਦੇ ਅੰਦਰ ਪੰਜਾਬੀ ਦੀ ਜਗ੍ਹਾ ਦੇ ਉੱਤੇ ਤਾਮਿਲਨਾਡੂ ਦੀ ਭਾਸ਼ਾ ਥੋਪੀ ਜਾ ਰਹੀ ਸੀ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਤੇ ਐਕਸ਼ਨ ਤੁਸੀਂ ਅਕਸਰ ਵੇਖ ਰਹੇ ਹੋ। ਕਿਤੇ ਸਾਡੇ ਕੋਈ ਵਿਧਾਇਕ ਫੜਿਆ ਜਾਂਦਾ, ਉਹ ਵੀ ਆਮ ਆਦਮੀ ਪਾਰਟੀ ਦਾ, ਕਿਤੇ ਕੋਈ ਆਫੀਸਰ ਫੜਿਆ ਜਾਂਦਾ, ਉਹ ਵੀ ਇਹਨਾਂ ਦੇ ਰਾਜ ਦੇ ਵਿੱਚ। ਜਿਵੇਂ ਕਿ ਵੱਡੇ ਪੱਧਰ ਦੇ ਉੱਤੇ ਭਗਵੰਤ ਮਾਨ ਦਾ ਨਸ਼ਿਆਂ ਵਿਰੁੱਧ ਤਾਂ ਯੁੱਧ ਚੱਲਿਆ ਹੀ ਸੀ, ਹੁਣ ਲੀਡਰਾਂ ਵਿਰੁੱਧ ਵੀ ਯੁੱਧ ਚੱਲ ਚੁੱਕਿਆ। ਯਾਨੀ ਇੱਕ ਪਾਸੇ ਸੱਤਾ ਬਚਾਉਣ ਦੀ ਖਾਤਰ, 2027 ਦੀਆਂ ਵੋਟਾਂ ਲੈਣ ਦੀ ਖਾਤਰ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਗੱਲ ਦੀ ਭਲਕ ਪੂਰੀ ਤਰ੍ਹਾਂ ਲੱਗ ਚੁੱਕੀ ਹੈ ਕਿ ਅਰਵਿੰਦ ਕੇਜਰੀਵਾਲ ਮੇਰੇ ਪੈਰਾਂ ਦੀਆਂ ਬੇੜੀਆਂ ਬਣ ਚੁੱਕਿਆ ਔਰ ਹੱਥਾਂ ਦੀਆਂ ਹੱਥਕੜੀਆਂ ਬਣ ਚੁੱਕਿਆ। ਅਰਵਿੰਦ ਕੇਜਰੀਵਾਲ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਲੋਕ ਮੇਰੇ ਵਿਰੁੱਧ ਹੋ ਰਹੇ ਨੇ। ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਅੱਜ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹੜੀ ਗੱਲ ਨੂੰ ਲੈ ਕੇ ਰੌਲਾ ਪੈ ਗਿਆ, ਯਾਨੀ ਪੂਰੇ ਪੰਜਾਬ ਦੇ ਲੋਕ ਇਸ ਗੱਲ ਦੇ ਵਿਰੁੱਧ ਨੇ। ਇੱਕ ਪਾਸੇ ਨਾਅਰੇਬਾਜ਼ੀ ਚੱਲ ਰਹੀ ਹੈ ਕਿ ਪੰਜਾਬ ਬਚਾਓ, ਦਿੱਲੀ ਵਾਲੇ ਭਜਾਓ। ਇਸ ਕਰਕੇ ਭਗਵੰਤ ਮਾਨ ਨੂੰ ਭਲਕ ਲੱਗੀ ਤੇ ਆਪਣੇ ਹੀ ਮੁੱਖ ਮੰਤਰੀ, ਯਾਨੀ ਸਾਬਕਾ ਮੁੱਖ ਮੰਤਰੀ ਕਹਿ ਸਕਦੇ, ਫਿਲਹਾਲ ਅੱਜ ਤਾਂ ਨਹੀਂ ਹੈਗੇ, ਔਰ ਦਿੱਲੀ ਵਾਲੇ ਲਾਲੇ ਨੂੰ ਭਾਜੜਾਂ ਪੈ ਚੁੱਕੀਆਂ ਨੇ। ਜਿੰਨੇ ਵੀ ਦਿੱਲੀ ਦੇ ਵਿੱਚੋਂ, ਚਾਹੇ ਮਨੀਸ਼ ਸਿਸੋਦੀਆ ਹੋਵੇ, ਚਾਹੇ ਕੋਈ ਹੋਰ ਹੋਵੇ, ਸਾਰਿਆਂ ਨੂੰ ਹੀ ਭਾਜੜਾਂ ਪੈ ਗਈਆਂ ਨੇ। ਤਾਂ ਅੱਜ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ ਪੰਜਾਬ ਦੇ ਅੰਦਰ, ਕਿਉਂਕਿ ਪੰਜਾਬ ਨਹੀਂ ਚਾਹੁੰਦਾ ਕਿ ਦਿੱਲੀ ਦੇ ਲੋਕ ਸਾਡੇ ਕੋਲ ਰਹਿਣ। ਸਾਡਾ ਜਦੋਂ ਆਪਦਾ ਮੁੱਖ ਮੰਤਰੀ ਸਾਡੇ ਕੰਮ ਨਹੀਂ ਆਇਆ ਤੇ ਦਿੱਲੀ ਵਾਲੇ ਭਲਾ ਕੀ ਕਰਨਗੇ? ਇਸ ਕਰਕੇ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ। ਕਿਤੇ ਨਾ ਕਿਤੇ ਭਗਵੰਤ ਮਾਨ ਨੂੰ ਵੀ ਸਮਝ ਲੱਗ ਗਈ ਹੈ ਕਿ ਦਿੱਲੀ ਵਾਲਾ ਲਾਲਾ ਆਪ ਤਾਂ ਡੁੱਬੇ ਹੀ ਹੈ ਤੇ ਡੁਬੋਊਗਾ ਮੈਨੂੰ ਵੀ, ਇਸ ਕਰਕੇ ਐਕਸ਼ਨ ਹੋ ਗਿਆ। ਤਾਂ ਸੁਣੋ ਯਾਰਾ ਧਿਆਨ ਦੇ ਨਾਲ ਕਿ ਪੰਜਾਬ ਦੇ ਵਿੱਚ ਵਿਰੋਧ ਕਿਵੇਂ ਹੋ ਰਿਹਾ, ਔਰ ਉਸ ਤੋਂ ਬਾਅਦ ਭਗਵੰਤ ਮਾਨ ਦੀ ਅਗਲੀ ਅਪਡੇਟ ਦਿਖਾਊਂਗਾ ਜਿਹੜਾ ਨੀਂਹ ਪੱਥਰ ਨੂੰ ਲੈ ਕੇ ਰੌਲਾ ਪਿਆ। ਸੁਣੋ।
ਦੇ ਵਿੱਚ ਸਾਡੇ ਦਿੱਲੀ ਵਾਲੇ ਬਿਠਾਤੇ ਤੇ ਚੇਅਰਮੈਨੀਆਂ ਦੇ ਉੱਤੇ ਦਿੱਲੀ ਵਾਲੇ ਬਿਠਾਤੇ। ਕੀ ਗੱਲ, ਇਹਨਾਂ ਨੂੰ ਸਾਡੇ ਪੰਜਾਬੀਆਂ ਦੇ ਵਿੱਚ ਕੋਈ ਲੱਭਿਆ ਹੀ ਨਹੀਂ ਸੀ? ਕੋਈ ਇੰਟੈਲੀਜੈਂਟ ਬੰਦਾ ਹੀ ਨਹੀਂ ਲੱਗਿਆ ਇਹਨਾਂ ਨੂੰ?
ਕਹਿੰਦੇ ਨੇ ਕਿ ਦਿੱਲੀ ਵਾਲੇ ਤਾਂ ਬਿਠਾਏ ਆ ਕਿਉਂਕਿ ਤਜਰਬੇ ਦੀ ਲੋੜ ਆ, ਤਜਰਬੇਕਾਰ ਨੇ, ਯੋਗ ਨੇ। ਤੁਹਾਡੇ ਕਿਸੇ ਕੋਲੇ ਤਜਰਬਾ ਹੈ?
ਇਹ ਫਿਰ ਤੇ ਸਾਡੇ ਪੰਜਾਬੀਆਂ ਦੀਆਂ ਕਿਉਂ ਡਿਊਟੀਆਂ ਲਾਉਂਦੇ ਨੇ ਜੇ ਪੰਜਾਬੀਆਂ ਨੂੰ ਤਜਰਬਾ ਨਹੀਂ? ਗੁਜਰਾਤ ਤੱਕ ਪੰਜਾਬੀਆਂ ਨੂੰ ਭੇਜਦੇ ਨੇ, ਮੱਧ ਪ੍ਰਦੇਸ਼। ਮੈਂ ਕਹਿੰਦੀ ਹਾਂ ਆਹ ਸਾਰੇ ਮੈਂ ਜਿੰਨੇ ਇੱਥੇ ਬੈਠੇ ਨੇ ਸਾਰੇ ਗੁਜਰਾਤ, ਰਾਜਸਥਾਨ, ਦਿੱਲੀ, ਪਤਾ ਕਿੱਥੇ ਕਿੱਥੇ ਡਿਊਟੀਆਂ ਲਾ ਕੇ ਨੇ। ਮੈਂ ਕਹਿੰਦੀ ਹਾਂ ਅਸੀਂ ਇਹਨਾਂ ਨੂੰ ਤਜਰਬੇ ਅਸੀਂ ਸਿਖਾਵਾਂਗੇ। ਦਿੱਲੀ ਦੇ ਵਿੱਚ ਸਰਕਾਰ ਬਣੀ, ਸਾਡੇ ਕਿਹੜੇ ਵਰਕਰ ਸੈੱਟ ਕੀਤੇ ਉੱਥੇ?
ਇਹ ਤਾਂ ਰਹਿ ਗਈ ਦਿੱਲੀ ਦੀ ਗੱਲ। ਸਾਡੇ ਪੰਜਾਬ ਦੇ ਵਿਧਾਇਕ ਇਹਨਾਂ ਦੀ ਹੀ ਇੱਕ ਪ੍ਰਧਾਨ ਦੀ ਆਵਾਜ਼ ਸੁਣੀ ਹੈ ਤੁਸੀਂ, ਜਿਹੜੀ ਕਿ ਆਮ ਆਦਮੀ ਪ੍ਰਧਾਨ ਆ ਉਹ ਇਹਨਾਂ ਦੀ ਹੀ ਪਾਰਟੀ ਦੀ। ਤਾਂ ਹੁਣ ਦੂਜੇ ਪਾਸੇ ਆ ਜਾਓ, ਜਿਹੜੀ ਅਸਲੀ ਖਬਰ ਆ ਕਿ ਜਿਹੜਾ ਨੀਂਹ ਪੱਥਰ ਨੂੰ ਲੈ ਕੇ ਰੌਲਾ ਪੈ ਗਿਆ ਪੰਜਾਬ ਦੇ ਅੰਦਰ। ਆਪਣੇ ਹੀ ਪੰਜਾਬ ਦੀ ਬੋਲੀ ਸਾਡੇ ਹੀ ਪੰਜਾਬ ਦੇ ਅੰਦਰ ਸਾਡੇ ਉੱਤੇ ਤਾਮਿਲ ਥੋਪੀ ਜਾ ਰਹੀ ਸੀ। ਧੱਕੇ ਦੇ ਨਾਲ ਹਿੰਦੀ ਦੇ ਵਿੱਚ ਉਹਦਾ ਨੀਂਹ ਪੱਥਰ ਰੱਖਣ ਦਾ ਕੋਈ ਮਤਲਬ ਨਹੀਂ ਬਣਦਾ। ਇਤਿਹਾਸ ਵਿੱਚ ਪਹਿਲੀ ਵਾਰ, ਪਹਿਲੀ ਵਾਰ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਉੱਤੇ ਧੱਕਾ ਹੋ ਰਿਹਾ। ਤਾਂ ਹੁਣ ਉਸ ਧੱਕੇ ਦੀ ਜੜ ਕਿਵੇਂ ਪੱਟੀ ਜਾਂਦੀ ਆ? ਤਾਂ ਪਹਿਲਾਂ ਮੁੱਖ ਮੰਤਰੀ ਕੀ ਕਹਿੰਦਾ ਸੀ ਤੇ ਅੱਜ ਕੀ ਕਹਿ ਰਿਹਾ ਤੇ ਉਹਨੂੰ ਸੁਣਾ ਕੀ ਰਹੇ ਆ ਲੋਕ, ਇਹ ਵੀ ਸੁਣ ਲਓ ਜਰਾ ਧਿਆਨ ਨਾਲ।
ਅਮਿਤ ਸ਼ਾਹ ਜੀ ਸੁਪਨੇ 'ਚ ਵੀ ਨਾ ਸੋਚਣ ਕਿ ਕੋਈ ਹਿੰਦੀ ਸਾਡੇ ਤੇ ਥੱਪੋਗੇ ਜਾਂ ਸਾਨੂੰ ਕੋਈ ਹੋਰ ਲੈਂਗੁਏਜ ਸਾਡੇ 'ਤੇ, ਕਿਉਂਕਿ ਸਾਡੀ ਇੰਨਾ ਅਮੀਰ ਵਿਰਸੇ ਵਾਲੀ ਸਾਡੀ ਬੋਲੀ ਹੈ। ਜੰਮਣ ਤੋਂ ਲੈ ਕੇ ਮਰਨ ਤੱਕ ਦੇ ਸਾਡੇ ਕੋਲੇ ਵੈਣ, ਸਾਡੇ ਕੋਲੇ ਗਾਣੇ।
ਜਿਹੜਾ ਬੰਦਾ ਬੜਾ ਕੂਕਦਾ ਸੀ, ਬੜਾ ਰੌਲਾ ਪਾਉਂਦਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ, ਮੁੱਖ ਮੰਤਰੀ ਬਣਨ ਤੋਂ ਬਾਅਦ ਵੀ, ਕਿ ਮੈਂ ਦੁਕਾਨਾਂ ਦੇ ਬੋਰਡ ਪੰਜਾਬੀ ਚ ਕਰਾ ਦੂੰ, ਮੈਂ ਸੜਕਾਂ ਦੇ ਬੋਰਡ ਪੰਜਾਬੀ ਚ ਕਰਾ ਦੂੰ, ਦਫ਼ਤਰਾਂ 'ਚ ਪੰਜਾਬੀ ਲਾਗੂ ਕਰਾ ਦੂੰ, ਮੈਂ ਕਿਤੇ ਪੰਜਾਬੀ ਤੋਂ ਬਿਨਾਂ ਦੂਜੀ ਗੱਲ ਨਹੀਂ ਹੋਣ ਦੇਣੀ। ਅੱਜ ਉਹ ਬੰਦਾ ਨਾਭੇ ਦੇ ਵਿੱਚ ਆ ਕੇ ਨੀਂਹ ਪੱਥਰ ਰੱਖ ਰਿਹਾ, ਨੀਂਹ ਪੱਥਰ ਰੱਖ ਰਿਹਾ ਹਿੰਦੀ 'ਚ। ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਇਤਿਹਾਸ 'ਚ ਕਿ ਕਿਸੇ ਮੌਜੂਦਾ ਮੁੱਖ ਮੰਤਰੀ ਨੇ ਕੋਈ ਨੀਂਹ ਪੱਥਰ ਰੱਖਿਆ, ਉਹ ਹਿੰਦੀ 'ਚ ਰੱਖਿਆ ਹੋਵੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਹੁਣ ਪੰਜਾਬ ਦੇ ਅੰਦਰ ਸਾਡੇ ਪੰਜਾਬੀ ਨੂੰ ਕਿੰਨੀ ਅਹਿਮੀਅਤ ਦੇਣ ਵਾਲੇ ਲੋਕ ਬੈਠੇ ਨੇ। ਲੱਖਾ ਸਿੰਘ ਸਿਧਾਣਾ ਨੇ ਆਪਣੀ ਜ਼ਿੰਦਗੀ ਦਾ ਕੁਝ ਹਿੱਸਾ ਜਿਹੜਾ ਕਿ ਮਾਂ ਬੋਲੀ ਪੰਜਾਬੀ ਦੇ ਪ੍ਰਤੀ ਸਮਰਪਿਤ ਕੀਤਾ, ਇਹ ਵੀ ਤੁਸੀਂ ਸਾਰੇ ਜਾਣਦੇ ਹੋ। ਔਰ ਇੱਕ ਪਾਸੇ ਸਾਡੇ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਾ ਨਹੀਂ ਡਰ ਕੀ ਹੈ, ਮਸਲਾ ਪਤਾ ਨਹੀਂ ਕੀ ਹੈ। ਯਾਨੀ ਕਹਿੰਦੇ ਇੱਕ ਪਾਸੇ ਉਹਦਾ ਗੁਰੂ ਰਿਹਾ ਔਰ ਫਿਰ ਉਹੀ ਗੁਰੂ ਕਹਿੰਦਾ ਪੰਜਾਬ ਦੇ ਅੰਦਰ ਮੈਂ ਰਾਜ ਕਰਨਾ ਭਾਈ, ਕਿਉਂਕਿ ਦਿੱਲੀ ਦੇ ਵਿੱਚੋਂ ਮੇਰੀ ਜੜ ਪੱਟ ਦਿੱਤੀ ਆ ਲੋਕਾਂ ਨੇ, ਤਾਂ ਅੱਜ ਹੁਣ ਮੈਂ ਪੰਜਾਬ ਦੇ ਉੱਤੇ ਰਾਜ ਕਰਨਾ ਚਾਹੁੰਦਾ। ਤਾਂ ਪਰ ਮੂਹਰੋਂ ਜਦੋਂ ਪੰਜਾਬ ਦੇ ਲੋਕਾਂ ਦਾ ਗੁੱਸਾ ਵੇਖਦਾ ਅਰਵਿੰਦ ਕੇਜਰੀਵਾਲ, ਤਾਂ ਫਿਰ ਇੱਥੇ ਭਗਵੰਤ ਮਾਨ ਨੂੰ ਵੀ ਪਤਾ ਲੱਗ ਜਾਂਦਾ ਕਿ ਅਰਵਿੰਦ ਕੇਜਰੀਵਾਲ ਨੂੰ ਤਾਂ ਬਹੁਤ ਵੱਡੇ ਪੱਧਰ ਤੇ ਲਾਹਨਤਾਂ ਮੇਰੇ ਨਾਲ ਹੀ ਪੈ ਰਹੀਆਂ ਨੇ। ਸੋ ਇਸ ਕਰਕੇ ਕੇਜਰੀਵਾਲ ਨੂੰ ਭਗਵੰਤ ਮਾਨ ਹੁਣ ਦਿੱਲੀ ਦਾ ਰਸਤਾ ਦਿਖਾਉਣਗੇ, ਕਿਉਂਕਿ ਭਗਵੰਤ ਮਾਨ ਦੀ ਪੈਰ ਦੀਆਂ ਬੇੜੀਆਂ ਦਰਅਸਲ ਦੇ ਵਿੱਚ ਸਭ ਤੋਂ ਵੱਡਾ ਦੁਸ਼ਮਣ ਅਰਵਿੰਦ ਕੇਜਰੀਵਾਲ ਹੈ। ਜ਼ਹਿਰੀਲਾ ਨਾਗ ਆ ਉਹ। ਇਹ ਸਿੱਧ ਹੋ ਜਾਣਾ ਜੇਕਰ ਭਗਵੰਤ ਮਾਨ ਚੰਗੇ ਰਹਿਣਗੇ, ਇਹਨੂੰ ਦਿੱਲੀ ਵਾਲੇ ਪਾਸੇ ਡੱਕਰ ਦੇਣ, ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਅਰਵਿੰਦ ਕੇਜਰੀਵਾਲ ਕਰਕੇ ਕੁਰਸੀਆਂ ਖਾਲੀ ਰਹਿਣ ਲੱਗ ਗਈਆਂ ਨੇ। ਜਿਹੜੇ ਵੀ ਸਟੇਜ ਦੇ ਉੱਤੇ ਜਾਂਦਾ ਹੈ, ਉੱਥੇ ਲੋਕ ਨਹੀਂ ਜਾਂਦੇ, ਕਿਉਂਕਿ ਉਹਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ ਲੋਕ। ਸੋ ਇਸ ਕਰਕੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਹੈ, ਪੰਜਾਬ ਪ੍ਰਤੀ ਖੜੋ, ਪੰਜਾਬ ਦੇ ਆਪਣੇ ਲੋਕਾਂ ਪ੍ਰਤੀ ਕੰਮ ਕਰੋ ਔਰ ਸਾਡੇ ਨਾਲ ਖੜੋ ਸਾਡੇ ਲੋਕਾਂ ਦੇ।
ਜੇਕਰ ਤੁਸੀਂ ਵਾਕਈ ਦੇ ਵਿੱਚ 2027 ਦੇ ਵਿੱਚ ਸਰਕਾਰ ਬਣਾਉਣਾ ਚਾਹੁੰਦੇ ਹੋ ਤੇ ਅਰਵਿੰਦ ਕੇਜਰੀਵਾਲ ਨੂੰ ਡੱਕਰ ਦਿਓ। ਉਹਦੇ ਕੋਲੇ ਕੋਈ ਅਹੁਦਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਸਾਰੀ ਸਰਕਾਰ ਹੁਣ ਉਹ ਚਲਾ ਰਿਹਾ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।